ਪਿਆਰੇ ਸਾਥੀਓ, ਨਮਸਕਾਰ। ਤੁਸੀਂ ਸਭ ਜਾਣਦੇ ਹੀ ਹੋ ਕਿ ਮੈਂ ਵਿਵੇਕ Vivek Sahitak Sansaar ਚੈਨਲ ਰਾਹੀਂ ਅਕਸਰ ਤੁਹਾਡੇ ਨਾਲ ਆਪਣੀਆਂ ਕਵਿਤਾਵਾਂ, ਗੀਤ ਸਾਂਝੇ ਕਰਦਾ ਰਹਿੰਦਾ ਹਾਂ। ਤੇ ਸਾਥੀਓ, ਹਰ ਵਾਰ ਮੈਂ ਬੇਨਤੀ ਵੀ ਤੁਹਾਨੂੰ ਕਰਦਾ ਹਾਂ ਕਿ ਮੇਰਾ ਚੈਨਲ ਸਬਸਕ੍ਰਾਈਬ ਕਰੋ। Vivek Kot Ise Khan ਵੀ ਜਦੋਂ ਤੁਸੀਂ ਲਿਖ ਦਿਓਗੇ ਤੇ ਮੇਰਾ ਜਿਹੜਾ ਚੈਨਲ ਆ ਉਹ ਸ਼ੋਅ ਹੋ ਜਾਏਗਾ ਤੇ ਉਹਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟਸ ਕਰ ਸਕਦੇ ਹੋ। ਸਬਸਕ੍ਰਾਈਬ ਉਹਨੂੰ ਸਭ ਤੋਂ ਪਹਿਲਾਂ ਕਰੋ ਤੇ ਬੜੀ ਤੁਹਾਡੀ ਮਿਹਰਬਾਨੀ ਹੋਵੇਗੀ। ਅੱਜ ਜਿਹੜਾ ਹੈਗਾ ਕਿ ਅਧਿਆਪਕ ਦਿਵਸ ਹੈ ਤੇ ਸਾਥੀਓ, ਅਧਿਆਪਕ ਦਾ, ਮਾਸਟਰ ਜੀ ਦਾ, ਟੀਚਰ ਦਾ, ਇੱਕ ਗੁਰੂ ਦਾ ਆਪਣੇ ਜੀਵਨ ਵਿੱਚ ਬਹੁਤ ਹੀ ਵੱਡਾ ਰੋਲ ਹੈ। ਅੱਜ ਆਪਾਂ ਜਿਸ ਮੁਕਾਮ ਤੇ ਬੈਠੇ ਹਾਂ, ਜੋ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਜੋ ਆਪਣੇ ਕੋਲ ਜਾਣਕਾਰੀ ਹੈ, ਜੋ ਆਪਾਂ ਪੜ੍ਹਦੇ ਲਿਖਦੇ ਹਾਂ, ਉਹ ਇਹਨਾਂ ਟੀਚਰਾਂ ਦੀ ਬਦੌਲਤ ਹੀ ਹੈ, ਇਹਨਾਂ ਅਧਿਆਪਕਾਂ ਦੀ ਬਦੌਲਤ ਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਅਧਿਆਪਕ ਮੈਨੂੰ ਪੜ੍ਹਾਉਂਦੇ ਰਹੇ ਆ, ਮੇਰੇ ਪਿਤਾ ਜੀ ਵੀ ਉਹਦੇ ਵਿੱਚ ਸ਼ਾਮਲ ਸੀ, ਮੈਂ ਉਹਨਾਂ ਸਾਰਿਆਂ ਦੇ ਚਰਨਾਂ ਦੇ ਵਿੱਚ ਕੋਟਨ ਕੋਟ ਨਮਸਕਾਰ ਕਰਦਾ ਹਾਂ ਤੇ ਉਹਨਾਂ ਅਧਿਆਪਕਾਂ ਦਾ ਵੀ ਮੈਂ ਸਤਿਕਾਰ ਕਰਦਾ ਜਿਹੜੇ ਹੁਣ ਅਗਲੀ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਸਿੱਖਿਆ ਦੇ ਰਹੇ। ਤੇ ਸਾਥੀਓ, ਇਸ ਅਧਿਆਪਕ ਦਿਵਸ ਤੇ ਪੇਸ਼ ਹੈ ਮੇਰੀ ਇੱਕ ਰਚਨਾ। ਅਧਿਆਪਕ ਪਿਆਰ, ਅਧਿਆਪਕ ਜਿੰਦ ਜਾਨ। ਅਧਿਆਪਕ ਪਿਆਰ, ਅਧਿਆਪਕ ਜਿੰਦ ਜਾਨ, ਹਸਤੀ ਅਧਿਆਪਕ ਦੀ ਸਭ ਤੋਂ ਮਹਾਨ। ਅਧਿਆਪਕ ਹੈ ਅਨੁਸ਼ਾਸਨ ਸਮੇਂ ਦਾ ਪਾਬੰਦ। ਅਧਿਆਪਕ ਹੈ ਅਨੁਸ਼ਾਸਨ ਸਮੇਂ ਦਾ ਪਾਬੰਦ, ਦੇਵੇ ਪ੍ਰੇਰਨਾ ਕਰੇ ਜੀਵਨ ਬੁਲੰਦ। ਦੇਵੇ ਪ੍ਰੇਰਨਾ ਕਰੇ ਜੀਵਨ ਬੁਲੰਦ। ਅਧਿਆਪਕ ਹੈ ਸੂਰਜ, ਅਧਿਆਪਕ ਸਵੇਰਾ। ਅਧਿਆਪਕ ਹੈ ਸੂਰਜ, ਅਧਿਆਪਕ ਸਵੇਰਾ, ਅਨਪੜ੍ਹਤਾ ਵਾਲਾ ਕਰਦਾ ਹੈ ਦੂਰ ਹਨੇਰਾ। ਅਧਿਆਪਕ ਰਖਵਾਲਾ, ਅਧਿਆਪਕ ਹੈ ਚੌਂਕੀਦਾਰ। ਅਧਿਆਪਕ ਰਖਵਾਲਾ, ਅਧਿਆਪਕ ਹੈ ਚੌਂਕੀਦਾਰ, ਜ਼ਿੰਦਗੀ ਦੀਆਂ ਮੁਸੀਬਤਾਂ ਤੋਂ ਕਰੇ ਖਬਰਦਾਰ। ਜ਼ਿੰਦਗੀ ਦੀਆਂ ਮੁਸੀਬਤਾਂ ਤੋਂ ਕਰੇ ਖਬਰਦਾਰ। ਅਧਿਆਪਕ ਰੌਸ਼ਨੀ, ਅਧਿਆਪਕ ਚਾਨਣ ਮਨਾਰਾ। ਅਧਿਆਪਕ ਰੌਸ਼ਨੀ, ਅਧਿਆਪਕ ਚਾਨਣ ਮਨਾਰਾ, ਬਿਨਾਂ ਅੱਖਰ ਗਿਆਨ ਤੋਂ ਨਾ ਹੋਵੇਗਾ ਗੁਜ਼ਾਰਾ। ਬਿਨਾਂ ਅੱਖਰ ਗਿਆਨ ਤੋਂ ਨਾ ਹੋਵੇਗਾ ਗੁਜ਼ਾਰਾ। ਅਧਿਆਪਕ ਊਰਜਾ, ਅਧਿਆਪਕ ਨਿਰਮਾਣ। ਅਧਿਆਪਕ ਊਰਜਾ, ਅਧਿਆਪਕ ਨਿਰਮਾਣ, ਅਧਿਆਪਕ ਹੀ ਬਣਾਉਂਦਾ ਹੈ ਬੰਦੇ ਤੋਂ ਇਨਸਾਨ। ਅਧਿਆਪਕ ਨਵ ਜੀਵਨ, ਅਧਿਆਪਕ ਸੰਸਕਾਰ। ਅਧਿਆਪਕ ਨਵ ਜੀਵਨ, ਅਧਿਆਪਕ ਸੰਸਕਾਰ, ਚਰਨਾਂ ਵਿੱਚ ਇਹਨਾਂ ਦੇ ਵਿਵੇਕ ਹੈ ਨਮਸਕਾਰ। ਚਰਨਾਂ ਵਿੱਚ ਇਹਨਾਂ ਦੇ ਵਿਵੇਕ ਹੈ ਨਮਸਕਾਰ। ਸਾਥੀਓ, ਇਹ ਮੇਰੀ ਇੱਕ ਰਚਨਾ ਸੀ ਤੇ ਮੈਂ ਵਾਰ-ਵਾਰ ਬੇਨਤੀ ਇਹੀ ਕਰਦਾ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ।
ਇਸ ਨਾਲ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ ਵਾ, ਪੰਜਾਬੀ ਆਪਣੇ ਵੀਰ ਆ, ਭੈਣਾਂ ਵਾ, ਉਹਨਾਂ ਤੱਕ ਵੀ ਇਹ ਜਿਹੜੀਆਂ ਰਚਨਾਵਾਂ ਵਾ ਉਹ ਪਹੁੰਚਣ। ਤੇ ਆਓ ਆਪਾਂ ਜੇ ਨਾਲੋਂ ਨਾਲ ਇੱਕ ਇੱਕ ਹੋਰ ਵੀ ਤੁਹਾਨੂੰ ਬੇਨਤੀ ਕਰਨੀ ਆ ਵੀ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਚਲੋ ਇਹ ਤਾਂ ਹੁਣ ਕੁਦਰਤ ਨੇ ਕੁਛ ਮੀਂਹ ਬੰਦ ਕਰ ਦਿੱਤੇ ਆ, ਧੁੱਪ ਨਿਕਲਣ ਲੱਗ ਪਈ ਆ, ਦਿਨ ਸਹੀ ਹੋ ਗਏ ਆ, ਤੇ ਫਿਰ ਵੀ ਜਿਹੜੇ ਲੋਕ ਪਾਣੀ ਦੀ ਮਾਰ ਝੱਲ ਰਹੇ ਆ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਪਸ਼ੂ ਡੰਗਰ ਵਿਚਾਰਿਆਂ ਦਾ ਜਿਨ੍ਹਾਂ ਦਾ ਵਿਛੜ ਗਿਆ, ਮਰ ਗਿਆ, ਤੇ ਹੋਰ ਜਿਨ੍ਹਾਂ ਦਾ ਕਈ ਤਰ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਲਈ ਆਪਾਂ ਦੁਆਵਾਂ ਕਰੀਏ। ਬਹੁਤ ਸੰਸਥਾਵਾਂ ਵਾ, ਸਰਕਾਰ ਆ, ਪ੍ਰਸ਼ਾਸਨ ਆ, ਉਹਨਾਂ ਦੀ ਸਹਾਇਤਾ ਤੇ ਲੱਗਾ ਹੋਇਆ, ਤੇ ਆਪਾਂ ਦੁਆਵਾਂ ਕਰੀਏ ਕਿ ਉਹਨਾਂ ਦਾ ਇਹ ਜਿਹੜਾ ਜੀਵਨ ਆ ਫਿਰ ਪਟੜੀ ਤੇ ਆ ਜਾਏ, ਪਾਣੀ ਲਹਿ ਜਾਣ। ਤੇ ਅੱਗੇ ਤੋਂ ਸਰਕਾਰ ਅੱਗੇ ਵੀ ਬੇਨਤੀ ਕਰੀਏ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਬੰਦਾ ਪੰਜੀ ਪੰਜੀ ਜੋੜਦਾ ਵਾ, ਆਪਣੇ ਘਰ ਮਕਾਨ ਕਾਰੋਬਾਰ ਨੂੰ ਸਥਾਪਿਤ ਕਰਦਾ, ਜ਼ਮੀਨਾਂ ਵਾਹੁੰਦਾ ਬਣਾਉਂਦਾ ਵਾ, ਤੇ ਤੁਸੀਂ ਕੋਈ ਇਹੋ ਜਿਹੇ ਪ੍ਰਬੰਧ ਕਰੋ ਜਿਹਦੇ ਨਾਲ ਹੜ੍ਹ ਨਾ ਆਉਣ, ਜੇ ਆਉਣ ਵੀ ਤੇ ਇੰਨਾ ਨੁਕਸਾਨ ਨਾ ਕਰਨ ਜਿੰਨਾ ਇਸ ਵਾਰ ਹੋਇਆ। ਬਹੁਤ ਨੁਕਸਾਨ ਪੰਜਾਬ ਦਾ ਹੋਇਆ ਵਾ, ਸੱਤ ਅੱਠ ਜ਼ਿਲ੍ਹੇ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਹੇਠ ਆ ਗਏ। ਤੇ ਸਾਥੀਓ, ਤੁਹਾਨੂੰ ਬੇਨਤੀ ਹੈ ਕਿ ਆਪਾਂ ਸਾਰੇ ਪੰਜਾਬੀ ਹਾਂ, ਰਲ ਮਿਲ ਕੇ ਆਪਾਂ ਇਸ ਪੰਜਾਬ ਨੂੰ ਬਣਾਉਣਾ ਵਾ। ਤੇ Vivek Sahitak Sansaar ਚੈਨਲ ਰਾਹੀਂ ਮੈਂ ਤੁਹਾਡੇ ਰੂਬਰੂ ਹੁੰਦਾ ਰਹਿੰਦਾ ਵਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੀਦੀਆਂ, ਵਿੱਚੇ ਵਿੱਚ ਕੁਛ ਰਚਨਾਵਾਂ ਵੀ ਸੁਣਾਉਂਦਾ ਮੈਂ ਰਹਿੰਦਾ ਵਾਂ, ਤੇ ਬੜਾ ਪਿਆਰ, ਬੜਾ ਆਸ਼ੀਰਵਾਦ ਤੁਹਾਡਾ ਮੈਨੂੰ ਪ੍ਰਾਪਤ ਹੁੰਦਾ ਵਾ। ਤੇ ਇਹ ਪਿਆਰ, ਆਸ਼ੀਰਵਾਦ ਤੇ ਸਹਿਯੋਗ ਬਣਾ ਕੇ ਰੱਖੋ। ਧੰਨਵਾਦ ਜੀ।